ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਜਵਾਹਰ ਸਿੰਘ ਵਾਲੇ, ਬੁਰਜ ਜਵਾਹਰ ਸਿੰਘ ਵਾਲੇ ਦੇ ਵਿੱਚ, ਤੇ ਇਹ ਪਿੰਡ ਬਰਗਾੜੀ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਮੈਂਹ ਦਿਖਾਉਣੀ ਆ ਤੁਹਾਨੂੰ ਸੂਈ ਸਵਾਈ ਤਿਆਰ ਦੁੱਧ ਵਾਲੀ ਕੰਡੇ ਵਾਲੀ, ਕਿੰਨੇ ਦਿਨਾਂ ਦੀ ਸੂਈ ਆ, ਕੀ ਇਹਦੀ ਡਿਟੇਲ ਆ, ਉਹ ਮੁੱਢਲੀ ਜਾਣਕਾਰੀ ਸਾਰੀ ਜਿਹੜੀ ਉਹ ਆਪਾਂ ਮਾਲਕ ਤੋਂ ਲਵਾਂਗੇ। ਆਓ ਪਹਿਲਾਂ ਇਹਦੀ ਡਿਟੇਲ ਜਾਣਦੇ ਆ, ਫਿਰ ਆਪਾਂ ਇਹਨੂੰ ਤੋਰ ਫਿਰ ਕੇ ਵੇਹਣੇ ਆ, ਸਾਰੀ ਗੱਲਬਾਤ ਕਰਦੇ ਆ। ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਓ, ਕਰਦੇ ਆ ਗੱਲਬਾਤ ਆਪਾਂ ਸਾਰੀ। ਬਾਈ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ ਬਾਈ ਜੀ।
ਸਿਹਤਾਂ, ਘਰ ਪਰਿਵਾਰ ਜੀ?
ਹਾਂ, ਠੀਕ ਹੈ ਜੀ ਬਾਈ।
ਚਲੋ ਸ਼ੁਕਰ ਆ। ਅੱਛਾ ਬਾਈ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ।
ਗੁਰਚਰਨ ਸਿੰਘ ਹੈ ਜੀ।
ਗੁਰਚਰਨ ਸਿੰਘ, ਤੇ ਘਰ ਆਪਣਾ ਰਹਿ ਗਿਆ ਧਰਮਸ਼ਾਲਾ ਦੇ ਕੋਲ।
ਧਰਮਸ਼ਾਲਾ ਕੋਲ।
ਠੀਕ ਆ ਬਾਈ। ਅੱਛਾ ਗੁਰਚਰਨ ਬਾਈ, ਜਿਹੜੀ ਮੈਂਹ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਸੂਈ ਆ?
ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਆ। ਕਿੰਨੇ ਦਿਨ ਹੋ ਗਏ ਬਾਈ ਅੱਜ ਸੂਈ ਨੂੰ?
ਇਹਨੂੰ 10 ਦਿਨ ਹੋ ਗਏ ਜੀ ਅੱਜ।
10 ਦਿਨ ਹੋ ਗਏ ਸੂਈ ਨੂੰ। 10 ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ ਹੁਣ ਬਾਈ?
11 ਲੀਟਰ ਤਿਆਰ ਹੈ ਜੀ।
ਰੈਡੀ ਆ ਜਮਾਂ ਹੈ ਜੀ?
ਹਾਂਜੀ।
ਅੱਛਾ, ਚਵਾਈ ਚਵਾਈ ਕਿਵੇਂ ਆ ਬਾਈ?
ਚਵਾਈ ਵਧੀਆ ਜੀ।
ਓਕੇ ਨੌ ਜਮਾਂ। ਅੱਛਾ, ਪਾਸਾ ਦਿਖਾਉਂਦੀ ਆ, ਦੁੱਧ ਤਾਂ ਨਹੀਂ ਫਰਕ ਫੁਰਕ ਹੈਗਾ ਕੋਈ?
ਹਾਂਜੀ। ਨਹੀਂ ਨਹੀਂ, ਜਮੇ ਨਹੀਂ ਜੀ।
ਠੀਕ ਆ ਬਾਈ, ਠੀਕ ਆ। ਕੱਟਾ ਆ ਗਿਆ ਮਗਰ ਕੇ ਕੱਟੀ ਜੀ?
ਕੱਟਾ ਜੀ।
ਮਗਰ ਆ ਗਿਆ ਕੱਟਾ, ਠੀਕ। ਅੱਛਾ ਬਾਈ, ਰੇਟ ਕੀ ਤੈਅ ਕੀਤਾ ਬਾਈ?
1.15 ਜੀ।
1.15 ਵਿੱਚੋਂ ਮਾਣ ਤਾਣ ਬਾਈ?
ਮਾਣ ਤਾਨ ਹੋ ਜਾਊਗਾ ਜੀ।
ਠੀਕ ਆ ਬਾਈ। ਅੱਛਾ, ਕੱਢੀ ਬਾਹਰੋਂ ਤੋਰੀਂ ਭਰਾ ਇਹਨੂੰ ਮਾੜਾ ਖੋਲੀਂ। ਲੈ ਵੀ ਮਿੱਤਰੋ, ਤੀਜਾ ਸੂਆ ਸੂਈ ਆ ਕਰਮਾਂ ਵਾਲੀ, 10 ਦਿਨਾਂ ਦੀ ਸੂਈ ਥੱਲੇ 11 ਲੀਟਰ ਦੁੱਧ ਐਨ ਰੈਡੀ ਦਾ ਜਮਾਂ ਤਿਆਰ ਆ। ਲੇਵੇ ਭਾਂਡੇ ਵਾਲੀ ਮੈਂਹ ਆ, ਸਾਫ ਸੁਥਰੀ ਆ, ਹੱਡਾਂ ਪੈਰਾਂ ਦੀ ਖੁੱਲੀ ਡੁੱਲੀ ਆ, ਅੰਗਾ ਆਰਾਂ ਦੀ ਮੈਂਹ ਬਹੁਤ ਚੰਗੀ ਆ ਮਿੱਤਰੋ, ਢਾਂਚਾ ਤੇ ਵਜੂਦ ਤੇ ਪਲੀ ਸਾਂਭੀ ਚੰਗੇ। ਬਾਅਦ ਚ ਪਿਆ ਦਿਓ ਪਾਣੀ।
ਇਹ ਚਲੋ ਇੱਕ ਵਾਰੀ ਬਾਅਦ ਚ ਪਿਆ ਦਿਓ।
ਇੱਕ ਮਿੰਟ।
ਪੀ ਲੈਣ ਦਿਓ। ਢਾਂਚਾ ਬਹੁਤ ਚੰਗਾ ਵਾ, ਲੇਵੇ ਭਾਂਡੇ ਵੱਲੋਂ ਸਾਫ ਤੇ ਸੁਥਰੀ ਆ ਕਰਮਾਂ ਵਾਲੀ। ਲੈ ਪੁੱਤ ਦੇ ਲੇਵਾ ਵਿਖਾ ਦੇ ਨਜ਼ਦੀਕ ਤੋਂ ਕਰਕੇ ਇੱਕ ਵਾਰੀ, ਬਰੀਕੀ ਸਾਰੀ ਚੰਗੀ ਆ। ਮੈਂਹ ਬੰਨ੍ਹ ਦਿਓ ਜੀ ਬਸ। 1,15,000 ਰੁਪਈਆ ਇਹਦੀ ਡਿਮਾਂਡ ਆ, ਵਿੱਚੋਂ ਮਾਣ ਤਾਣ ਬਾਈ ਹੁਣੀ ਕਰ ਦੇਣਗੇ। ਕੱਟਾ ਇਹਦੇ ਮਗਰ ਆ, 10 ਦਿਨਾਂ ਦਾ ਇਹਦਾ ਸੂਆ ਵਾ ਮਿੱਤਰੋ, 11 ਲੀਟਰ ਦੁੱਧ ਇਹਦਾ ਐਨ ਰੈਡੀ ਆ ਜਮਾਂ, ਹਾਜ਼ਰ ਨਾਜ਼ਰ ਤਿਆਰ ਆ। 100 ਦੇ ਵਿੱਚੋਂ 10-15 ਪੈਸੇ ਸਾਈਡ ਜ਼ਰੂਰ ਵਿਖਾਉਂਦੀ ਆ ਮੈਂਹ, ਉਸ ਹਿਸਾਬ ਤੇ ਮੈਂਹ ਦੀ ਜੱਜਮੈਂਟ ਕਰਨੀ ਆ ਤੁਸੀਂ ਮਿੱਤਰੋ। ਵਜਨ ਚੰਗਾ ਵਾ, ਢਾਂਚਾ ਚੰਗਾ ਵਾ, ਵਜੂਦ ਦੀ ਚੰਗੀ ਆ ਮੈਂਹ। ਬਾਕੀ ਸਾਰੀ ਕਾਲੀ ਆ, ਥੱਲੋਂ ਦੋ ਚਾਰ ਪੂਛ ਤੇ ਵਾਲ ਜ਼ਰੂਰ ਹੈਗੇ ਆ ਚਿੱਟੇ ਮਿੱਤਰੋ। ਬਾਕੀ ਮੈਂਹ ਸਾਰੀ ਚੰਗੀ, ਦੁੱਧ ਵਾਲੇ ਪੱਖ ਆ ਮੈਂਹ ਦੇ, ਮਜ਼ਬੂਤੀ ਚੰਗੀ ਆ ਮੈਂਹ ਦੀ, ਪਲੀ ਚੰਗੀ ਆ, ਨਿੱਗਰ ਮੈਂਹ ਆ ਵੀ ਲਿੱਸੀ ਫਿੱਕੀ ਨਹੀਂ ਕਹਿ ਸਕਦੇ ਆਪਾਂ ਇਹਨੂੰ ਕਰਮਾਂ ਵਾਲੀ ਨੂੰ। ਢਾਂਚਾ ਚੰਗਾ ਵਾ। ਬਾਕੀ ਗੱਲਬਾਤ ਲਈ ਆਪਾਂ ਨੰਬਰ ਬਾਈ ਦਾ ਲੈ ਲੈਣੇ। ਵੀਰੇ ਨੰਬਰ ਦਈਏ ਬਾਈ ਆਪਣਾ। ਬਾਈ ਨੰਬਰ ਦੱਸਿਓ ਜੀ, ਫੋਨ ਨੰਬਰ।
ਇੱਕ ਮਿੰਟ। ਹੁਣ ਦੱਸ। 75 9242716 ਜੀ।
299 42716।
ਹਾਂਜੀ।
75299 ਠੀਕ ਆ ਬਾਈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ।
42716।
ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ, ਜਿਹੜੇ ਭਰਾ ਨੂੰ ਮੈਂਹ ਪਸੰਦ ਆ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਸਕਦੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।